ਅੱਜ ਆਪਣਾ ਪਹਿਲਾ ਦਿਨ ਆ, ਕੱਲ੍ਹ ਸਰ੍ਹੋਂ ਵੱਢੀ ਸੀ। ਅੱਜ ਦਰਿਆ ਤੋਂ ਪਾਰ ਮਸ਼ੀਨ ਲੰਘਾਵਾਂਗੇ। ਪਹਿਲਾ ਦਿਨ ਆ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਤੀ ਆ ਗੁਰਦੁਆਰਾ ਸਾਹਿਬ ਜਾ ਕੇ, ਤੇ ਉਹ ਤੋਂ ਬਾਅਦ ਹੁਣ ਉੱਥੇ ਦੇਗ ਵਰਤਾਵਾਂਗੇ ਆਪਣੀ, ਜਦੋਂ ਬੇੜਾ ਪਾਣੀ 'ਚ ਤਾਰਿਆ। ਕਿ ਜਿਹੜਾ ਇੱਕ ਨਾ ਪਰਮਾਤਮਾ ਦਾ ਓਟ ਆਸਰਾ ਵਾ, ਭਾਵੇਂ ਜਿੰਨਾ ਮਰਜ਼ੀ ਆ, ਆਪਾਂ ਜਿੰਨਾ ਮਰਜ਼ੀ ਧਿਆਨ ਨਾਲ ਕੰਮ ਕਰ ਲਈਏ, ਜੋ ਮਰਜ਼ੀ ਆ, ਤੇ ਜਿਹੜਾ ਆਪਾਂ ਇੱਕ ਵਾਰ ਓਟ ਆਸਰਾ ਤੱਕ ਕੇ ਕੰਮ ਕਰ ਲੈਣਾ ਨਾ, ਉਹਦੇ ਨਾਲ ਬੰਦੇ ਦਾ ਉਤਸ਼ਾਹ ਵੀ ਵੱਧ ਜਾਂਦਾ ਤੇ ਬੰਦੇ ਨੂੰ ਨਾ ਡਰ ਭੈ ਖਤਮ ਹੋ ਜਾਂਦਾ ਵੀ ਮੇਰਾ ਪਰਮਾਤਮਾ ਵਾਹਿਗੁਰੂ ਮੇਰੇ ਨਾਲ ਆ। ਇਸ ਕਰਕੇ ਮੈਂ ਅੱਗੇ ਕਰਦਾ ਹੁੰਦਾ ਸੀ ਕਿ ਯਾਰ ਵੀ ਕਿੱਦਾਂ ਮਸਲਾ, ਜਿਸ ਤਰ੍ਹਾਂ ਵੀ ਹੁਣ ਸਵੇਰੇ ਡਰ ਜਿਹਾ ਲੱਗਦਾ ਸੀ ਤੇ ਹੁਣ ਦੇਖਦੇ, ਤੇ ਹੁਣ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇਗ ਕਰਾ ਕੇ ਤੇ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਅਰਦਾਸ ਕਰਾ ਕੇ ਬਾਬਾ ਜੀ ਤੋਂ, ਤੇ ਹੁਣ ਅੱਜ ਆਪਾਂ ਸੀਜ਼ਨ ਦੀ ਸ਼ੁਰੂਆਤ ਕਰਨ ਲੱਗੇ ਆਂ। ਸਾਰੇ ਵੀਰਾਂ ਦੇ ਪਰਮਾਤਮਾ ਸੁੱਖ ਰੱਖੇ, ਚੜ੍ਹਦੀ ਕਲਾ ਰੱਖੇ, ਮਸ਼ੀਨਰੀ ਮਾਲ ਡੰਗਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਪਰਮਾਤਮਾ ਜਿਹੜਾ ਵਾ ਜਿੰਨਾ ਵੀ ਸੀਜ਼ਨ ਆ ਸਾਰਿਆਂ ਦਾ ਵਧੀਆ ਵਧੀਆ ਲੰਘੇ, ਵਧੀਆ ਫਸਲਾਂ ਸਾਂਭੀਆਂ ਜਾਣ, ਜਿੱਦਾਂ ਵੀ ਆ ਸਾਰੇ ਇਲਾਕੇ ਤੇ ਸਾਰੇ ਨਗਰਾਂ ਤੇ ਮਿਹਰ ਭਰਿਆ ਹੱਥ ਰੱਖੇ, ਸਾਰਿਆਂ ਨੂੰ ਤੰਗੀਆਂ ਤੋਂ ਬਚਾ ਕੇ ਫਸਲਾਂ ਜਿਹੜੀ ਆ, ਫਸਲਾਂ ਦੀ ਵਾਢੀ ਜਿਹੜੀ ਆ ਉਹ ਵਧੀਆ ਕਰੇ। ਤੇ ਹੁਣ ਆਪਾਂ ਸਾਰੇ ਬੰਦਿਆਂ ਨੂੰ ਉਠਾ ਕੇ ਤੇ ਚੱਲਦੇ ਆਂ। ਗੁਰਫਤਿਹ ਸਿੰਘ ਆਪਣਾ ਦੇਗ ਲੈ ਕੇ ਆ ਗਿਆ ਵਾ ਤੇ ਦਸਤਾਰ ਬੰਨ੍ਹਿਓ, ਫਿਰ ਚੱਲੀਏ। ਬੰਨ੍ਹ ਕੇ ਆਓ ਦਵਾ ਦਵ ਦਸਤਾਰ, ਚੱਲੀਏ। ਤੇ ਹੁਣ ਚੱਲਦੇ ਆਂ ਵਾਹਿਗੁਰੂ ਦਾ ਨਾਂ ਲੈ ਕੇ ਸਾਰੇ ਬੰਦਿਆਂ ਨੂੰ ਉਠਾ ਕੇ ਤੇ ਆਪੋ ਆਪਣੇ ਕੰਮਾਂ ਤੇ। ਹੁਣ ਸੀਜ਼ਨ ਸ਼ੁਰੂ ਹੋ ਜਾਣਾ, ਹੁਣ ਕੋਈ ਵੀ ਅਣਗਹਿਲੀ ਨਹੀਂ, ਕੋਈ ਵੀ ਦਲਿੱਦਰ ਨਹੀਂ। ਜਿੰਨੇ ਬੰਦੇ ਨੇ ਦਲਿੱਦਰ ਪਾ ਲਿਆ ਉਹ ਖਤਮ। ਇਸ ਕਰਕੇ ਦਲਿੱਦਰ ਦੂਰ ਖਤਮ ਕਰਕੇ ਫਸਲਾਂ ਨੂੰ ਸਾਂਭੋ ਤੇ ਪਰਮਾਤਮਾ ਦਾ ਜਸ ਗਾਓ ਤੇ ਸ਼ੁਕਰ ਕਰੋ ਜਿੰਨਾ ਵੀ ਹੋ ਸਕਦਾ ਮਾਲਕ ਦਾ। ਬਾਕੀ ਤੁਹਾਡੇ ਨਾਲ ਸਾਰੀ ਰੂਟੀਨ ਆਪਾਂ ਸਾਂਝੀ ਕਰਾਂਗੇ ਤੇ ਚੱਲਦੇ ਆਂ। ਹੁਣ ਰੀਲ ਰੂਲ ਕੱਸ ਕੇ ਆਪਣੀ ਤੇ ਡੀਜ਼ਲ ਡੂਜ਼ਲ ਪਾ ਕੇ। ਉਸ ਹਿਸਾਬ ਨਾਲ ਹੀ ਪਾਇਓ ਜਿੱਥੇ ਕੁ ਅੱਗੇ ਹੋਈ। ਘੁੱਦਿਆ, ਘੁੱਦੇ, ਓ ਘੁੱਦਿਆ, ਇਹਨੇ ਪੀਤਿਆਂ ਮੁੱਕਣਾ ਗਲਾਸ ਨੇ, ਜਿੰਨਾ ਚਿਰ ਇੱਥੇ ਅਰਕ ਤੇ ਪਿਆ ਰਿਹਾ, ਇਹਨੇ ਨਹੀਂ ਮੁੱਕਣਾ।
ਬਾਬਾ, ਥੋੜਾ ਧੱਕਾ ਲਗਾ ਦੇ।
ਹੈਂ?
ਕਿੱਥੇ?
ਦੇਖ।
ਉਹ ਕਿਹੜੇ ਸ਼ੇਖ ਚ ਓਏ? ਜਾਣ
ਇੱਧਰ ਸਮਾਨ ਸਮੂਨ ਬਾਹਰ ਕੱਢੀ ਜਾਂਦੇ ਆ, ਜਾਲੀਆਂ ਜੂਲੀਆਂ ਕੱਸਣ ਡਏ ਆ। ਸਫਾਈ ਵੀ ਚੱਲਣ ਡਈ ਆ ਸ਼ੈੱਡ ਦੀ। ਆ ਭਾਜੀ ਨੀ ਬੜੇ ਮਿਹਨਤੀ ਬੰਦੇ, ਇਹ ਬੜੇ ਮਿਹਨਤੀ ਬੰਦੇ ਆ। ਸੰਗਲ ਇੱਧਰ ਖੜਨਾ ਵਾ। ਸਾਰੀ ਸਫਾਈ ਕਰ ਦੇਣੀ ਅੱਜ।
ਐਨੂੰ।
ਕੰਬਾਈਨ ਚ ਪਾਉਣ ਲੱਗੇ ਤੇਲ। ਆਪਣੇ ਫੋਰਮੈਨ ਸਾਹਿਬ। ਬਸ। ਚਲੋ ਭਾਜੀ, ਲਾਓ ਪੈਪ।
ਸਤਿ ਸ਼੍ਰੀ ਅਕਾਲ ਜੀ। I am a machine foreman.
ਇਹ ਆਪਣਾ ਫੋਰਮੈਨ, ਅੰਗਰੇਜ਼ੀ ਵਾਲਾ ਫੋਰਮੈਨ।
ਇਹ ਤਾਰਾਂ ਕਿੱਥੇ ਲਾਈ ਆ?
ਲੈਵਾਂ ਟਰੈਕਟਰ।
ਜਾ ਲੈ ਗਿਆ ਕੋਈ ਵੀ ਹੋਇਆ। ਹੁਣ ਆਪਣੀ ਮੰਡੀ ਦੀ ਹੋ ਚੱਲੀ ਸਫਾਈ, ਭਈਏ ਆ ਗਏ ਆ ਤੇ ਸਾਰਾ ਸਮਾਨ। ਓ ਜੋਧੇ, ਜਨਰੇਟਰ ਇੱਥੇ ਲਾਇਓ ਅੰਦਰ ਬਾਹਰ। ਮੈਂ ਕਿਹਾ ਓ ਜਨਰੇਟਰ ਅੰਦਰ ਬਾਹਰ ਲਾਉਣੇ ਆ। ਆਹੋ, ਤੇ ਜਿੱਥੇ ਟੈਂਕੀ ਲੱਥੀ ਤੇ ਗੁੱਲੇ ਸਾਂਭ ਲਾ, ਇਹ ਮੁੜ ਕੇ ਲੋੜ ਪਊ ਜੀ। ਜਿਹ ਚ ਨਾ ਹੋਣਗੇ, ਉਹ ਚ ਪਾ ਲਾਂਗੇ। ਸਾਰਾ ਹੁਣ ਅੱਜ ਐਂ ਚਕਾ ਚੱਕ ਸਫਾਈ ਹੋ ਜਾਣੀ ਆ ਸ਼ੈੱਡ ਦੀ। ਤੇ ਮੁੰਡੇ ਡੀਜ਼ਲ ਡੂਜ਼ਲ ਫੁੱਲ ਕਰ ਲੈਣ ਲੱਗੇ ਗੱਡੀਆਂ 'ਚ।
ਇਹਦਾ ਮੀਟਰ ਜਿਹਾ ਬੰਦ ਹੋ ਗਿਆ।
ਕਰਤਾ ਬੰਦ ਪੁੱਤ ਸਾਰਾ ਕੁਝ ਇਹਨਾਂ ਨੇ। ਉਹ ਵੀ ਆਪਣੇ ਘਰੇ ਚੀਜ਼ ਆਈ ਹੋਵੇ ਤੇ ਕਿਤੇ ਚੱਲ ਜੇ ਕਿ ਨਹੀਂ, ਤੇ ਗਾਲਾਂ ਗੁਰਮੁਖ ਮੁੜ ਕੇ ਦੂਜਿਆਂ ਨੂੰ ਕੱਢੀ ਜਾਵੇ। ਆਪਦਾ ਕਸੂਰ ਹਲ ਚੜ੍ਹਾ ਕੇ, ਭਈਏ ਨੇ ਕੁੱਤੇ ਨੇ ਮੈਨੂੰ ਦੱਸਿਆ ਨਹੀਂ ਇਹ। ਮੈਂ ਕਿਹਾ ਭਈਏ ਦਾ ਕਸੂਰ ਵਿਚਾਰੇ ਦਾ। ਇੱਕ ਤੇ ਮੇਰੀ ਗੱਲ ਸੁਣ, ਮਗਲੈਰ ਰੱਖ ਲਓ, ਇਹਦਾ ਫਿਲਟਰ ਫੁਲਟਰ ਉੱਤੇ ਰੱਖ ਲਓ। ਅੱਜ ਚਲਾ ਕੇ ਸਵੇਰੇ ਦੀ ਆਪਾਂ ਸਰਵਿਸ ਕਰਨੀ ਆ ਮਸ਼ੀਨ ਦੀ।
ਤੇਲ ਵੇਖਿਆ ਪਾਣੀ?
ਮੈਂ ਨਹੀਂ ਕੋਈ ਵੇਖਿਆ।
ਨੂਰ, ਆਹ ਰੇਡੀਏਟਰ ਵਾਲਾ ਢੱਕਣ ਖੋਲੋ।
ਚਲੋ ਜੀ, ਵਾਹਿਗੁਰੂ ਦੀ ਕਿਰਪਾ ਨਾਲ ਹੁਣ ਨਿਕਲਦੇ ਆਂ ਬਾਹਰ। ਓ ਚੱਲ ਤੋਰ। ਯਾਰ ਕਹਿੰਦੇ ਹੁਣ ਆਪਾਂ ਪਹੁੰਚ ਗਏ ਆਪਣੇ ਫੜ ਤੇ। ਚਲੋ ਲਾਓ ਕਿਰਾਇਆ ਯਾਰ।
ਪ੍ਰਸ਼ਾਦਾ, ਪ੍ਰਸ਼ਾਦ ਵੰਡੀਏ ਪਹਿਲਾਂ।
ਪ੍ਰਸ਼ਾਦ ਉਹਦੇ ਵਿੱਚ ਤਾਰ ਕੇ ਵੰਡਦੇ ਆ। ਕਿੱਦਾਂ ਹਰਸ਼ ਭਾਜੀ ਹੁਣੀ ਮਸ਼ੀਨ ਲੈ ਕੇ ਆਏ ਹੁਣ।
ਇਹਨਾਂ ਪਾਰ ਨਹੀਂ ਹੋਣਾ।
ਆਹੋ, ਹਾਂ। ਉਹ ਯਾਰ ਮੈਂ ਕੜਾਹ ਪ੍ਰਸ਼ਾਦ ਦੀ ਦੇਗ ਲਿਆਂਦੀ ਸਵੇਰ ਦੀ, ਉਹ ਵਿੱਚ ਤਾਰੀਏ ਤੇ ਫਿਰ ਕਰਦੇ ਆ।
ਬਾਬਾ ਜੀ, ਮਾਰੋ ਕੜਾਹ ਗਾੜੀ। ਚਾਚਾ ਜੀ, ਕਹਿ ਦੋ।
ਇਹ ਕਰਾਇਆ ਕੀ, ਹੁੱਕ ਪਾਓ ਤੇ।
ਹੁਣ ਬੇੜਾ ਖੜਨ ਲੱਗੇ ਅੰਦਰ।
ਭਾਜੀ ਹੋਰੀ ਥਾਂ ਪੱਧਰਾ ਕਰਕੇ ਆਏ ਆ।
ਮਸ਼ੀਨ ਲੰਘਾਉਣ ਲੱਗੇ ਆ।
ਭਾਜੀ ਵੀ ਤੇ ਵਿਖਾ ਦੇ।
ਭਾਜੀ ਹੁਣੀ ਵਿਹਲੇ ਬੈਠੇ ਆ।
ਮਸ਼ੀਨ ਬੇੜਾ ਖਿੱਚ ਕੇ ਖੜਨਗੇ।
ਇਹ ਭਾਜੀ ਹੁਣੀ ਹੱਥਾਂ ਨਾਲ ਬੇੜਾ ਖਿੱਚ ਕੇ ਖੜਨਗੇ। ਇੱਧਰ ਦੇਖੋ ਡਰਾਈਵਰ ਸਾਹਿਬ, ਘਰੋਂ ਮਸ਼ੀਨ ਸਾਫ਼ ਨਹੀਂ ਕਰਕੇ ਲਿਆਂਦੀ, ਇੱਥੇ ਆ ਕੇ ਕੱਪੜਾ ਮਾਰਨ ਲੱਗ ਪਏ।
ਬਸ ਭਾਜੀ, ਓਕੇ ਆ।
ਛੱਤੀ ਤੋਂ ਹੀ ਚੱਬਣ ਲੈ ਪੁੱਤ।
ਆਹ ਮੁੰਡਾ ਬੜਾ ਮਿਹਨਤੀ ਲੱਗਦਾ ਮੈਨੂੰ, ਇਹ ਹੋਊ ਕਾਮਯਾਬ। ਲੈ ਚੱਲੇ ਆ ਬਸ ਹੁਣ। ਕੱਲਾ ਹੀ ਖਿੱਚ ਕੇ ਲੈ ਗਿਆ ਏ ਵੱਡਾ ਟਰੈਕਟਰ। ਉਧਰ ਘਾਟ ਪੈਣ ਡਿਆ ਟਰਾਲੀਆਂ ਵਾਸਤੇ।
ਉਹ ਅੱਖਾਂ ਤੇ ਆਪਣੇ ਅੱਗੇ ਨਹੀਂ ਉਗੜਨ ਦੀਆਂ।
ਪਹਿਲਾਂ ਪੰਜਾਂ ਪਿਆਰਿਆਂ ਨੂੰ ਦਈਦਾ ਹੁੰਦਾ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਵਾ।
ਮਰੂਬ ਅੱਗੇ ਖਾ ਕੇ ਫੇਰ।
ਇੱਕ ਮੈਨੂੰ ਦੇ ਦੇ, ਇੱਕ ਜੋਧੇ ਨੂੰ ਦੇ ਦੇ ਤੇ ਇੱਕ ਤਾਇਆ ਆੜਤੀਏ ਨੂੰ ਪਾਰ ਲੰਘ ਕੇ ਦੇ ਆ ਪਹਿਲਾਂ ਪ੍ਰਸ਼ਾਦ। ਹੋਰ ਪਿਆਰਾ ਹੈਗਾ ਵਿੱਚ ਕੋਈ?
ਕੋਈ ਨਹੀਂ ਹੈ।
ਹੈ ਤੁਸੀਂ ਤਾਂ ਦਲਾਰੇ ਆ।
ਇੰਨਾ ਮੋਸ਼ਨ ਨਾਲ ਕਿਹੜਾ ਫਟਾ ਤੱਕ ਲੱਗਿਆ ਹੋਇਆ।
ਕੁੜੀਆਂ ਕੈਂਚੀਆਂ ਵਾਲੇ ਚਾਹੀਦੇ।
ਆ ਮਾਮਾ ਆਇਆ ਈ, ਮਾਮਾ ਆਇਆ ਈ ਫਾਰਮ ਚ ਉਧਰੇ। ਵੇ ਇਹ ਮਾਮਾ ਜੀ ਉਧਰ ਓਏ।
ਲੱਗਦੇ 75 ਚ ਵੀ ਆਲੇ ਹੈਗੇ 35 ਜਿੰਨੇ ਆਇਆ ਮਾਰਦੇ ਸੀ।
ਬਾਅਦ ਘਾਟ ਵੜਦੇ ਲੱਗਾ ਸਾਰਾ।
ਇਹ ਉਹਦੇ ਮੋਹਨ ਆਉਂਦੇ ਨੂੰ।
ਆ ਯੂਪੀ ਦਾ ਟਰੈਕਟਰ।
ਇਧਰੋਂ ਮੁੜ ਕੇ ਰੇਤਾ ਕੁਰਜਣੀ ਉਤਾਰੀ।
ਓ ਯਾਰ ਫੜਾ ਯਾਰ ਕਈ ਉਰੇ।
ਹਾਏ ਓਏ।
ਰੌਲਾ ਨਾ ਪਾਈ ਜਾਂਦਾ।
ਓ ਸੱਤਿਆ, ਉਹ ਕਿੰਨਾ ਫਰਕ ਸੀ ਯਾਰ? ਓਏ ਕਿੰਨਾ ਫਰਕ ਸੀ?
ਆਇਓ ਜਲਿਆ ਪੂਰਾ।
ਬੱਲੇ ਕਿੱਥੋਂ ਪੀਪਾ ਲਿਆਉਂਦਾ ਜਾ ਕੇ।
ਨਹੀਂ, ਉੱਥੇ ਮਿੱਟੀ ਇੱਥੇ ਮਿੱਟੀ ਕਿੱਥੇ?
ਸਹੀ ਆ।
ਚੱਲ ਯਾਰ ਲਿਆ ਇੱਕ ਦੀ ਮਸ਼ੀਨ ਚ ਉਹਦੇ ਫੇਰ ਵੇਨੇ ਆ। ਉਹ ਨਹੀਂ ਨਹੀਂ, ਛੋਟੋ ਯਾਰ ਫਟਾ ਫਟੋ।
ਕੈਂਚੀਆਂ ਵਿੰਗੀਆਂ ਕਰਾ ਦੇਣਗੀਆਂ ਮਸ਼ੀਨ।
ਉਹ ਯਾਰ ਇੰਨਾ ਫਰਕ ਸੀ ਮਸ਼ੀਨ ਦੇ ਟਾਇਰ ਚੜ ਗਏ ਸੀ ਪਿਛਲੇ।
ਲਿਆ ਛੱਬੇ ਫਿਰ।
ਇੱਥੇ ਛੱਬੇ ਨਹੀਂ ਪਾਉਣ ਦੀ ਲੋੜ ਵੀਰ।
ਬਸ ਸੁੱਟੋ ਯਾਰ।
ਇਹ ਤਾਂ ਪੂਰਾ ਗਿਆ।
ਉੱਥੇ ਫੱਟਾ ਹੈਗਾ ਵਾ।
ਹੈਂ?
ਸੁੱਟੋ ਯਾਰ।
ਆ ਮਾਣੇ ਫੱਟਾ ਸੁੱਟ, ਇਹਦੇ ਥੱਲੇ ਪੱਧਰ ਕਰਕੇ ਵੇਖੀ। ਇੱਧਰ ਨਹੀਂ ਲੋੜ ਮਾਣੇ।
ਇੱਥੇ ਲਿਆ।
ਐਨੂੰ ਲਿਆਓ ਪਛਾਣ ਨੂੰ।
ਇਹਦੇ ਜਿੱਦਾਂ ਪੱਖੇ 'ਚ ਰੇਤ ਪਾਉਂਦੇ ਹੁੰਦਾ।
ਚੱਲ ਸੁੱਟ ਓਏ। ਆ ਇਹਦੇ ਥੱਲੇ ਪਾ ਲਈਏ ਥੋੜੀ। ਇੱਧਰ ਤੇ ਪਾਉਣੀ ਪਹਿਲਾਂ, ਇੱਕ ਫੱਟਾ ਸੁੱਟ ਲਿਆ ਕਰੋ।
ਪਰਾਂ ਆ, ਪਰਾਂ ਆ ਪਾਉ ਛੱਬਿਆ।
ਉਹ ਯਾਰ ਤੂੰ ਮਸ਼ੀਨ ਚੜਾ ਯਾਰ, ਵੇਖੀ ਚੜਦੀ ਕਰ। ਜਾਇਦਾਰ ਜੀ ਲਿਆਓ ਇੱਕ ਰੀ।
ਰੋ ਜੋ।
ਇੱਧਰ ਥੱਲੇ ਪਾ ਲਈਏ ਥੋੜੀ। ਯਾਰ ਫੇਰ ਖਿੱਚ ਲਾਂਗੇ, ਵੱਡਾ ਟਰੈਕਟਰ ਤੇ ਮਗਰ।
ਪਰਾਂ ਆ ਮੋਹਨ, ਪਰਾਂ ਆ, ਪਰਾਂ ਆ।
ਕੀ ਚੱਕਰ ਮਿੰਟ ਪੈ ਗਿਆ?
ਲੱਸੀ ਪੀ ਲਓ, ਲੱਸੀ ਆਈ ਆ, ਲੱਸੀ ਆਈ ਆ।
ਚੜ ਗਈ ਮਸ਼ੀਨ ਭਾਈ?
ਓ ਚਲੋ ਸਾਰੇ ਜਣੇ, ਓ ਲਾ ਯਾਰ ਚੱਲੀਏ। ਚਲੋ ਚਲੋ, ਟੋਜਾ ਖੜਨਾ ਵੱਡਾ ਆਹੋ।
ਆ ਮਸ਼ੀਨ ਦੇ ਫੋਰਮੈਨ ਸਾਹਿਬ। ਆਵੇ ਆਵੇ ਚਾਚਾ, ਆਉਂਦੇ ਆ।
ਚੱਲ ਰੋਣੀਆਂ।
ਆ ਚਾਹੀਦੀਆਂ।
ਉਹ ਭਰਾਵਾ, ਲੱਤਾਂ ਨੂੰ ਡਰ ਆਉਂਦਾ ਆ। ਮਾਣੇ ਨੇ ਆ ਉੱਤੇ ਚੜਾ ਓਏ। ਮੇਰੇ ਤੋਂ ਭੱਜਿਆ ਵੀ ਨਹੀਂ ਜਾਣਾ ਉੱਠ ਕੇ।
ਮਾਣਾ ਹੱਥ ਪਾ ਕੇ ਦਾ ਬੇਟਾ ਘੁੰਮ ਕੇ।
ਆ ਜਵਾਈ ਕੀ ਗੱਲ ਉੱਤੇ ਬੈਠਾ ਯਾਰ। ਪਤਾ ਯਾਰ, ਤੇ ਯਾਰ ਨਹੀਂ ਪੂਰਾ ਪਤਾ ਲੱਗਦਾ ਮੈਂ।
ਹੱਥ ਪਾ ਕੇ ਬੈਠੇ।
ਨਹੀਂ ਵੇਖਣਾ ਨਹੀਂ। ਹੱਲ ਵਗ ਗਿਆ ਵਾ।
ਉਹਨੇ ਲਾਇਆ ਮੋਣੇ ਨੇ ਗੁਰੂਆ, ਮੈਂ ਲਾ ਉੱਠ ਕੇ ਵੇਖਿਆ, ਮੈਂ ਗੁਰੂਆ ਥੱਲੇ ਪਾਣੀ ਆ ਗਿਆ ਓਏ।
ਮੋਣੇ ਨਹੀਂ ਸੁੱਤੇ ਤੇ ਰਾਤ ਪਾਣੀ ਮੰਜੇ ਥੱਲੇ ਆਇਆ ਸੀ। ਮੈਂ ਕਿਹਾ ਕੱਦ ਤੇ ਸਾਰਾ ਭਰ ਗਿਆ ਤੇ ਜਦੋਂ ਤੇਲ ਪਾਵਾਂ ਤੇ ਇੱਥੇ ਤੇ ਕੱਦ ਮਰ ਗਿਆ।
ਜਦੋਂ ਉੱਠ ਕੇ ਵੇਖਿਆ, ਨੀਲੀ ਲਿਆਵਾਂ ਤੇ ਫੁੱਟ ਫੁੱਟ ਪਾਣੀ ਘੱਲ ਦੇ।
ਉੱਠ ਕੇ ਵੇਖਿਆ ਤੇ
ਕੈਨੀਆਂ ਪਤੀਲੀਆਂ ਸਾਡੀਆਂ ਡੋਲੀਆਂ ਪਈਆਂ। ਆਹ ਚੋਕਾ ਇਧਰ ਸਾਈ। ਹਾਂ ਅਰਸ਼ਦ, ਰਸਾ ਤੇ ਲੱਗ ਨਹੀਂ ਤੋਰ।
ਪਾਲੇ, ਪਾਲੇ ਥੱਲੇ, ਪਾਲੇ ਥੱਲੇ।
ਉਹ ਗੇਟ ਗੂਟ ਲਾਣਾ ਬੰਦ ਆ ਜਾ ਗਾੜੀ।
ਕਿੱਥੇ?
ਉਹ ਨਿਕਲਣ ਵਾਲੀ ਆ ਮਾੜੀ ਜਿਹੀ ਥੱਲੋਂ। ਹੱਥ ਨਾਲ ਨਿਕਲ ਜਾਣੀ ਆ ਉਹ। ਹੱਥ ਨਾਲ ਕੱਢਦੇ ਆ ਮੱਕੀ। ਉਹ ਨਹੀਂ। ਆਹ ਮੋਟਰਾਂ, ਮੋਟਰਾਂ ਗਾਡਰੀ ਜਿਹੜੀ।
ਵਧੀਆ ਚੱਲ ਪਈ ਕਰਮਾਂ ਵਾਲੀ, ਥੋੜ੍ਹੀ ਥੋੜ੍ਹੀ ਕਣਕ ਮਾੜੀ ਮਾੜੀ ਸਿੱਲੀ ਆ ਕਿਤੇ ਕਿਤੇ, ਇਹਨਾਂ ਲੱਗਾਂਗੇ ਤੇ ਹੌਲੀ ਹੌਲੀ ਬਣ ਜੂਗੀ। ਜਿਹੜੀ ਥੋੜ੍ਹੀ ਥਾੜ੍ਹੀ ਡਿੱਗੀ ਉਹਦੀ ਉਹੋ ਹੀ ਆ, ਬਾਕੀ ਤੇ ਕਣਕ ਪੂਰੀ ਮੁੜਕੀ ਪਈ ਆ। ਕੋਈ ਆਵਾਜ਼ ਨਹੀਂ ਮਸ਼ੀਨ ਦੀ, ਬਹੁਤ ਵਧੀਆ ਸੈਟਿੰਗ ਨਾਲ ਚੱਲੀ ਆ। ਮਸ਼ੀਨ ਕਰਮਾਂ ਵਾਲੀ ਚੱਲਦੀ ਆ, ਇੱਕ ਟੈਂਕ ਟਰਾਲਾ ਭਰ ਕੇ ਪਿੰਡ ਘੱਲਤਾ ਤੇ ਹੁਣ ਦੂਜਾ ਟਰਾਲਾ ਫੁੱਲ ਹੋ ਚੱਲਿਆ ਵਾ। ਤੇ ਸਾਰੇ ਵੀਰ ਆਪਣੇ ਇੱਥੇ ਯੂਕੇ ਵਾਲੇ, ਅਮਰੀਕਾ ਸੱਚ। ਉਹਨੇ ਨਹੀਂ ਵੇਖਣਾ, ਉਹਨੂੰ ਪਤਾ। ਪਾ ਲਿਆ 755 ਵਾਲਾ ਟਰਾਲਾ ਆਪਾਂ, ਇਹਨਾਂ ਨੂੰ ਇੱਧਰ ਭਰਨ ਨੂੰ ਰੱਖਿਆ ਬਸ। ਪਿੰਡ ਜਿਹੜੇ ਆਪਣੇ, ਜਿਹੜੇ ਬਿਨਾਂ 4x4 ਤੋਂ, ਉਹਨਾਂ ਨਾਲ ਦਾਣੇ ਢੋਣੇ ਆ। ਕਰਮਾਂ ਵਾਲੀ ਵਧੀਆ ਚੱਲਣ ਡਈ, ਬਾਬੇ ਦਾ ਓਟ ਆਸਰਾ ਲਿਆ ਹੋਵੇ ਫਿਰ ਚੱਲੀ ਜਾਂਦੀ ਹੁੰਦੀ ਮਸ਼ੀਨਰੀ। ਕੋਈ ਦਾਣੇ ਦੂਣੇ ਦੀ ਸ਼ਿਕਾਇਤ ਨਹੀਂ, ਕੋਈ ਕੁਛ ਨਹੀਂ। ਇਹ ਟਰੈਕਟਰ ਹੈਗਾ ਮੇਰੇ ਵਾਲਾ, MRF ਦੇ ਟਾਇਰਾਂ ਵਾਲਾ ਟਰੈਕਟਰ ਮੇਰਾ ਤੇ ਸੀਐਟ ਦੇ ਟਾਇਰਾਂ ਵਾਲਾ ਟਰੈਕਟਰ ਸੱਤੇ ਦਾ। ਇਹ ਆਪਣਾ ਲੋਗੋ ਆ ਸੰਧੂ। ਹੁਣ ਡੇਰੇ ਦੀ ਸਫਾਈ ਕਰਾਉਣ ਡਏ ਇਹਨਾਂ ਤੋਂ, ਸ਼ੇਰਾਂ ਤੋਂ। ਆਹ ਆਪਣਾ ਘੋੜਾ 755। ਆਹ ਸਾਰਾ ਡੇਰਾ ਸਾਫ਼ ਕਰਨ ਵਾਲਾ। ਐ ਚਕਾ ਚੱਕ ਲਿਸ਼ਕਾ ਦੋ ਹੁਣ ਰੋਜ਼ ਆਪਾਂ ਝਾੜੂ ਰੋਜ਼ ਤੜਕੇ ਉੱਠ ਕੇ ਮਾਰਿਆ ਕਰਨਾ ਇਹਨੂੰ, ਪਤਾ ਲੱਗ ਜੇ ਵਸਣ ਡਿਆ ਹੁਣ।
ਦਾਣਾ ਪੁੱਤ, ਪਾਣੀ ਲਿਆ ਅਗਲਾ ਇੱਕ। ਚੈੱਕ ਕਰੋ ਹੁਣ ਆਪਣਾ ਸ਼ੇਰਾਂ ਨੇ ਡੇਰਾ ਐ ਕਰਤਾ, ਪਾਣੀ ਪੂਣੀ ਤਰੌਂਕ ਕੇ ਤੇ ਰੈਡੀ ਸਟੈਡੀ ਗੋ ਕਰਤਾ ਵਾ। ਆਥਰਾ ਘੋੜਾ ਹੁਣ।
ਆਥਰੇ ਲੰਘਦੇ ਨੂੰ ਵੇਖੋ, ਆਥਰੇ ਘੋੜੇ ਜਿੱਦਾਂ ਸਵਾਹ ਉੱਡਣ ਲੱਗੀ।
ਉਦੋਂ ਤੇ ਫੇਰ ਉਦੋਂ ਤੇ ਧੱਕ ਪਾਉਣੀ ایہناں ਨੇ, ਇਸੇ ਕੰਮ ਨੂੰ ਤੇ ਲਿਆਂਦੇ ਆ। ਇਹ ਲੈ ਆਂਦੇ ਮੈਨੂੰ ਇਹਦੇ ਮਗਰ। ਇੱਕ ਕਬੂਤਰ ਗ੍ਰਹਿ ਪਾ ਕੇ ਪਰ ਧੱਸ ਵੇਖੀਂ ਕੱਢਦਾ ਸੀ ਸਾਰੀ ਦਿਹਾੜੀ, ਹੈਨਾ?
ਵੱਡੇ ਲਿਆਈਏ। ਇੱਕ ਕਰ ਲਈਏ ਭਲਾ।
ਤੇ ਹੋਰ।
دوویں ਬਾਕਟਾਂ ਤੇ।
ਸ਼ੇਰ ਆਪਦੇ ਅੱਡੇ ਤੇ ਆ ਗਿਆ ਵਾ, ਇਹਨੂੰ ਪਤਾ ਵੀ ਇੱਥੇ ਮੇਰੀ ਗਤੀ ਆ। ਪੁੱਤ ਕੋਈ ਨਹੀਂ ਵਾ, ਇੱਥੇ ਹੀ ਰੱਖਣਾ ਤੈਨੂੰ ਅਸੀਂ। ਨਾਲੇ ਜਰਨ ਹੈਂ?
ਪੱਕਦਿਆਂ ਤੱਕ ਤੈਨੂੰ ਇੱਥੇ
ਪੱਕਦਿਆਂ ਤੱਕ ਤੇਰੇ ਜੇਹੜੇ ਚਿੱਟਾ ਜਿਹਾ ਰੰਗ ਆ ਨਾ ਤੇਰਾ, ਇਹ ਖੰਤਰੀ ਜਿਹਾ ਕਰਨਾ, ਇਹ ਸੰਤਰੀ ਜਿਹਾ।
ਪੈਰਾਂ ਦਾ ਵੇਖੀ ਜਾਂਦਾ।
ਹਾਂ। ਤੇ ਪੁੱਤ ਭਾਂਡੇ ਭੂੰਡੇ ਇਕੱਠੇ ਕਰ ਲਏ ਤੁਸੀਂ? ਹੈਂ?
ਨਾਲੇ ਆ ਬੈਠੇ ਵੀਰ।
ਨਹੀਂ, ਤੂੰ ਭਾਂਡੇ ਇਹਨੂੰ ਇਕੱਠੇ ਕਰ, ਤੂੰ ਇਹਨੂੰ ਸੈੱਟ ਕਰਨਾ ਵਾ ਹੌਲੀ ਹੌਲੀ, ਇਹਨੂੰ ਆਪਣਾ ਭੇਤ ਦੇਣਾ ਵਾ। ਤੇ ਜੋ ਬਣਾ ਗਲਾਸੀਆਂ ਗਲੂਸੀਆਂ। ਹੁਣ ਆਪਣਾ ਇਹ ਆਦਤ ਹੈਗੀ ਆ ਵੀ ਚਲੋ ਵੀ ਸਾਰੀ ਮਸ਼ੀਨ ਝਾੜ ਕੇ ਸਾਫ਼ ਕਰਕੇ ਤੇ ਫੇਰ ਮਸ਼ੀਨ ਡੱਕਣੀ ਆ, ਕਿਉਂਕਿ ਮੁੜ ਕੇ ਨਾ ਜੇ ਆਪਾਂ ਰੋਜ਼ ਰੋਜ਼ ਤੇ ਨਾ ਟਾਕੀ ਮਾਰਾਂਗੇ, ਘੱਟਾ ਜੰਮਦਾ ਜੰਮਦਾ, ਫੜ ਓਏ ਫਿਲਟਰ ਫੜ, ਉਹ ਫੜ, ਤੇ ਘੱਟਾ ਜੰਮਦਾ ਜੰਮਦਾ ਤੇ ਮੁੜ ਕੇ ਉਹ ਜ਼ਿਆਦਾ ਜੰਮੂਗਾ ਤੇ ਫਿਰ ਖਰਾਬ ਹੋਊਗੀ ਮਸ਼ੀਨ ਦਾ ਰੰਗ ਖਰਾਬ ਹੋ ਜਾਂਦਾ। ਹੁਣ ਇਹ ਮਸ਼ੀਨ ਜੇ ਲਸ਼ਕਾਈ ਹੋਵੇ, ਸਾਂਭ ਦੇ ਸਿਰ ਤੇ ਹੀ ਆ ਯਾਰ ਮਸ਼ੀਨਰੀ ਜਿੰਨੀ ਵੀ ਹੈਗੀ ਆ। ਫਿਲਟਰ ਫੁਲਟਰ ਝਾੜ ਕੇ ਰਾਤ ਨੂੰ ਹੀ। ਉਹ ਮਸ਼ੀਨ ਸਵੇਰੇ ਉੱਥੇ ਝਾੜਿਆ ਕਰੋ ਯਾਰ, ਸਾਰਾ ਘੱਟਾ ਬਿਸਤਰਿਆਂ ਤੇ ਪੈਂਦਾ। ਉਹ ਉੱਥੇ ਝਾੜਿਆ ਕਰਨੀ ਬਾਹਰ। ਹੈਂ? ਆ ਕੱਲ੍ਹ ਨੂੰ ਕੱਟ ਲਾ ਕੇ ਥੱਲੇ ਝਾੜਿਆ ਕਰਨੀ ਮਸ਼ੀਨ। ਤੇ ਹੁਣ ਅਸੀਂ ਬਸ ਚੱਲੇ ਆਂ, ਪਿੰਡ ਦੀ ਤਿਆਰੀ ਆ। ਬਾਕੀ ਅੱਜ ਮਸ਼ੀਨਾਂ ਵਧੀਆ ਵਾਹਿਗੁਰੂ ਦੀ ਕਿਰਪਾ ਦੇ ਨਾਲ ਪਾਰ ਲੰਘ ਗਈਆਂ। ਤੇ ਚਲੋ ਜੋ ਵੀ ਮਾਲਕ ਦਾ ਓਟ ਆਸਰਾ ਲਿਆ ਸੀ ਤੇ ਉਹਦੇ ਨਾਲ ਕੋਈ ਬਾਹਲੀ ਏਡੀ ਦਿੱਕਤ ਨਹੀਂ ਆਈ। ਤੇ ਜਦੋਂ ਪਰਮਾਤਮਾ ਦਾ ਓਟ ਆਸਰਾ ਲਈਏ ਤੇ ਉਹ ਅੰਗ ਸੰਗ ਸਹਾਈ ਹੁੰਦੇ ਆ, ਕਿਸੇ ਵੀ ਕੰਮ ਦੇ ਵਿੱਚ ਆਪਾਂ ਲੈਂਦੇ ਨਹੀਂ ਕਰਕੇ, ਜੇ ਉਹਦਾ ਓਟ ਆਸਰਾ ਲੈ ਲਈਏ ਤੇ ਫੇਰ ਆਪਣੇ ਨਾਲ ਆ, ਫਿਰ ਕੋਈ ਡਰ ਵੀ ਨਹੀਂ ਹੁੰਦਾ। ਇਸ ਕਰਕੇ ਹੁਣ ਜਦੋਂ ਮਸ਼ੀਨ ਝਾੜੀ ਹੋਈ, ਹੁਣ ਪਿੰਡ ਦੀ ਤਿਆਰੀ। ਬਾਕੀ ਤੁਹਾਨੂੰ ਸਵੇਰੇ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵੱਡੇ ਸਾਹਣ ਤੇ ਸਾਰੇ ਬੰਦੇ ਤੇ ਇਹ ਸਤਨਾਮ ਸਿੰਘ ਦਾ ਸਾਹਣ ਵਾ। ਤੇ
ਗੁੱਸਾ ਆ ਰਿਹਾ
ਨਾਲੇ ਵੇਂਹਦਾ ਵਾ, ਜਦੋਂ ਖੜਾਕ ਹੁੰਦਾ ਨਾ, ਵੇਂਹਦਾ ਵੀ ਕੋਈ ਚੀਜ਼ ਨਾ ਕੇ ਲਾ ਦੂ ਫੇਰ। ਨਵਾਂ 9 ਦਿਨ ਸੱਦਿਆ, ਪੁਰਾਣਾ 100 ਦਿਨ, ਉਹ ਤੇ ਨਵਾਂ ਹੁਣ ਨਿਕਲ ਗਿਆ।
ਕੱਸਿਆਂ ਨੇ ਵੇਖੀ ਉਹਨਾਂ ਵੀ ਕਿਤੇ ਇਹਨੂੰ ਨਾ।
ਹੁਣ ਤੇ ਕੋਈ ਨਾ ਕੋਈ ਚੀਜ਼ ਲਾਵਾਂ ਲੂਵਾਂਗੇ ਤੇ ਫੇਰ ਲੱਗਣਾ ਵੀ ਟਰੈਕਟਰ ਆਏ।
ਅੱਕ ਕੇ ਪਹਿਲਾਂ ਲਾ।
ਓਏ, ਇੱਥੇ ਨਾ ਪੈਰ ਰੱਖ ਲਾ ਮੈਂ।
ਐਨੂੰ ਸੁੱਟ ਦੇ, ਆਪੇ ਲੱਗ ਜਾਣਾ।
ਹੁਣ ਜਦੋਂ ਸੱਟਾਂ ਫੱਟੀ ਸਾਂਭ ਕੇ ਰੱਖ ਦੇ, ਝੋਨਾ ਆ ਗਿਆ।
ਹੁਣ ਸਾਡਾ ਜਤਿੰਦਰ ਵੀਰ ਮੋਗੇ ਤੋਂ, ਜਿਹੜਾ ਆਪਣਾ ਪੱਕਾ ਜੀਪ ਦਾ ਕੰਮ ਕਰਦਾ, ਪਾ ਲਈ ਮਗਰ ਇਹਨੇ। ਤੇ ਕਿੰਨੇ ਦਿਨਾਂ 'ਚ ਭਾਜੀ ਬਣ ਜੂਗੀ?
ਲੱਗ ਜਾਣੇ, 4-5 ਦਿਨ ਲੱਗ ਜਾਣੇ।
ਹਾਂ, ਇਹ ਜਿਸ ਤਰ੍ਹਾਂ ਕਹਿੰਦੇ ਹੁੰਦੇ ਨਾ, ਇੱਕ ਤੇ ਫੈਮਿਲੀ ਡਾਕਟਰ ਹੁੰਦਾ ਵਾ, ਇਹ ਸਾਡਾ ਫੈਮਿਲੀ ਜੀਪਾਂ ਵਾਲਾ ਵਾ। ਵੀ ਜਦੋਂ ਖਰਾਬ ਹੋ ਗਈ, ਇਹਦੇ ਕੋਲ ਆਪੇ ਇਹਨੇ ਲੈ ਜਾਣੀ ਤੇ ਆਪੇ ਛੱਡ ਜਾਣੀ ਵਿਚਾਰੇ ਨੇ। ਤੇ ਬਹੁਤ ਚਲੋ ਇੰਨੇ ਨਾਲ ਸਾਡੀ ਮਦਦ ਹੋ ਜਾਂਦੀ ਹੈ, ਸਾਡੇ ਕੋਲ ਟਾਈਮ ਨਹੀਂ ਹੁੰਦਾ ਜਾਣ ਆਉਣ ਦਾ। ਬਹੁਤ ਬਹੁਤ ਵੀਰ ਦਾ ਧੰਨਵਾਦ।
ਆਉਂਦੇ ਆਉਂਦੇ।
ਨਹੀਂ, ਇਹ ਆਪੇ ਹੀ ਆਵੇ, ਹੋ ਜਾਣੀ ਸਹੀ ਏ।
ਲੈ। ਟਾਇਰ।
ਇਹਨੇ ਟਾਇਰ ਡਾ ਦੇ। ਜਦੋਂ ਪਾਵੇ ਹੋ ਗਈ ਕਿ ਨਹੀਂ ਸਹੀ?
ਕਿੱਥੇ ਹੋਏ ਟਾਇਰ ਦੂਜੇ ਬੰਨੇ ਹੋਏ ਪੰਜਾਬ।
ਹੁਣ ਹੋਈ।